ਆਪ ਸਰਕਾਰ ਵੱਲੋਂ ਪਹਿਲਾਂ ਹੀ ਨਗਰ ਨਿਗਮ ਚੋਣਾਂ ਪਿਛਲੇ 1.5 ਸਾਲ ਤੋਂ ਨਾ ਕਰਵਾਉਣ ਕਰਕੇ ਸ਼ਹਿਰਾਂ ਦੀ ਹਾਲਤ ਕਾਫੀ ਬਦਤਰ ਹੋ ਗਈ ਹੈ, ਪਰ ਹੁਣ ਆਪ ਸਰਕਾਰ ਵਿੱਚ ਚੱਲ ਰਹੀ ਉਥਲ-ਪੁਥਲ ਕਰਕੇ ਹੁਣ ਨਗਰ ਨਿਗਮ ਚੋਣ ਦੀਆਂ ਚੋਣਾਂ ਕਰਵਾਉਣ ਲਈ ਹੋਰ ਵੀ ਦੇਰੀ ਹੋਣ ਦੀ ਸੰਭਾਵਨਾ ਜ਼ਾਹਿਰ ਕੀਤੀ ਜਾ ਰਹੀ ਹੈ। ਦਰਅਸਲ ਹੌਲੀ-ਹੌਲੀ ਸਰਕਾਰ ਦਾ ਕਾਰਜਕਾਲ ਘਟਦਾ ਜਾ ਰਿਹਾ ਹੈ ਤੇ ਜੇਕਰ ਨਗਰ ਨਿਗਮ ਚੋਣਾਂ ਅਗਲੇ ਸਾਲ ਵੀ ਕਰਵਾਈਆਂ ਜਾਂਦੀਆਂ ਹਨ ਤਾਂ ਸਰਕਾਰ ਦਾ ਕਾਰਜਕਾਲ ਉਸ ਸਮੇਂ 2 ਸਾਲ ਦਾ ਹੀ ਰਹਿ ਜਾਵੇਗਾ ਅਤੇ 2027 ਦੇ ਵਿੱਚ ਆਪ ਸਰਕਾਰ ਦਾ ਕਾਰਜਕਾਲ ਖਤਮ ਹੋ ਜਾਵੇਗਾ। ਨਗਰ ਨਿਗਮ ਚੋਣਾਂ ਲੰਬੇ ਸਮੇਂ ਤੋਂ ਲੇਟ ਹੋ ਰਹੀਆਂ ਹਨ, ਜਿਸ ਕਰਕੇ ਚੋਣ ਲੜਨ ਦੇ ਕਈ ਚਾਹਵਾਨ ਵੀ ਹੁਣ ਨਿਰਾਸ਼ ਲੱਗ ਰਹੇ ਹਨ, ਕਿਉਂਕਿ ਕਈ ਆਗੂ ਤਾਂ ਆਪ ਵਿੱਚ ਵੀ ਇਸ ਕਰਕੇ ਸ਼ਾਮਿਲ ਹੋਏ ਸਨ ਕਿ ਉਹ ਆਪ ਦੀ ਨਿਗਮ ਦੇ ਵਿੱਚ ਮੇਅਰ ਜਾਂ ਹੋਰ ਅਹੁਦਾ ਪ੍ਰਾਪਤ ਕਰਨਗੇ, ਪਰ ਚੋਣਾਂ ਲੜਨ ਦੇ ਕਈ ਚਾਹਵਾਨ ਇੱਕ ਸਾਲ ਪਹਿਲਾਂ ਤਾਂ ਸਰਗਰਮ ਨਜ਼ਰ ਆ ਰਹੇ ਸੀ, ਪਰ ਹੁਣ ਉਹਨਾਂ ਦੇ ਮਨ ਵੀ ਠੰਡੇ ਪਏ ਨਜ਼ਰ ਆ ਰਹੇ ਨੇ। ਸਗੋਂ ਆਪ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ ਵਿਕਾਸ ਦੇ ਕੰਮ ਕਰਵਾਏ ਜਾ ਰਹੇ ਹਨ। ਪਹਿਲੀ ਵਾਰ ਕਿਸੇ ਸਰਕਾਰ ਵਿੱਚ ਨਗਰ ਨਿਗਮ ਚੋਣਾਂ ਲੰਬੇ ਸਮੇਂ ਤੋਂ ਨਹੀਂ ਕਰਵਾਈਆਂ ਜਾ ਰਹੀਆਂ ਤੇ ਸ਼ਹਿਰਾਂ ਦੀ ਹਾਲਤ ਇਸ ਕਰਕੇ ਵੀ ਬਦਤਰ ਹੋ ਗਈ ਹੈ ਕਿਉਂਕਿ ਨਗਰ ਨਿਗਮ ਦੇ ਚੁਣੇ ਹੋਏ ਕੌਂਸਲਰਾਂ ਤੋਂ ਇਲਾਵਾ ਮੇਅਰ ਵੀ ਨਹੀਂ ਹਨ। 1.5 ਸਾਲ ਤੋਂ ਨਗਰ ਨਿਗਮ ਵਿੱਚ ਮੇਅਰ ਦੇ ਦਫ਼ਤਰ ਵੀ ਹੁਣ ਅਫਸਰਾਂ ਵੱਲੋਂ ਹੀ ਵਰਤੇ ਜਾਂਦੇ ਨੇ ਤੇ ਚੁਣੀਆਂ ਹੋਈਆਂ ਨਿਗਮਾਂ ਦਾ ਲੋਕਾਂ ਨੂੰ ਇਹ ਵੀ ਫਾਇਦਾ ਹੁੰਦਾ ਹੈ ਕਿ ਕੌਂਸਲਰਾਂ ਤੋਂ ਉਹਨਾਂ ਨੂੰ ਥਾਣਿਆਂ, ਤਹਿਸੀਲਾਂ ਅਤੇ ਹੋਰ ਕੰਮ ਕਰਵਾਉਣ ਦੀ ਲੋੜ ਨਹੀਂ ਪੈਂਦੀ। ਪਰ ਨਗਰ ਨਿਗਮ ਚੋਣਾਂ ਨਾ ਹੋਣ ਕਰਕੇ ਉਂਝ ਸਾਰੇ ਸ਼ਹਿਰ ਦੀ ਹਾਲਤ ਬਦਤਰ ਹੋ ਗਈ ਹੈ, ਪਰ ਜਲੰਧਰ ਕੈਂਟ ਦੇ ਵਿੱਚ ਵੀ ਨਿਗਮ ਦੀ ਹੱਦ ਵਿੱਚ ਸ਼ਾਮਿਲ ਕੀਤੇ ਗਏ 12 ਪਿੰਡਾਂ ਦੀ ਹਾਲਤ ਜ਼ਿਆਦਾ ਖਰਾਬ ਹੈ, ਜਿੱਥੇ ਕਿ ਲੋਕ ਵਿਕਾਸ ਦੇ ਕੰਮ ਨਾ ਹੋਣ ਕਰਕੇ ਨਾਰਾਜ਼ ਹਨ। ਸਰਕਾਰ ਵੱਲੋਂ ਜਲੰਧਰ ਨੂੰ ਕਿਸੇ ਤਰ੍ਹਾਂ ਦਾ ਕੋਈ ਫੰਡ ਨਾ ਦੇਣ ਕਰਕੇ ਇਸ ਵੇਲੇ ਸ਼ਹਿਰ ਦੀ ਹਾਲਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਵੱਡੇ ਪ੍ਰੋਜੈਕਟਾਂ ਤੇ ਤਾਂ ਕੰਮ ਹੋਣਾ ਬਿਲਕੁਲ ਦੂਰ ਦੀ ਗੱਲ ਹੈ, ਸਗੋਂ ਕਈ ਵਾਰ ਤਾਂ ਨਗਰ ਨਿਗਮ ਲਈ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਵੀ ਔਖੀਆਂ ਹੋਈਆਂ ਪਈਆਂ ਹਨ। ਇਹ ਸਮੱਸਿਆ ਇਸ ਕਰਕੇ ਵੀ ਆ ਰਹੀ ਹੈ ਕਿਉਂਕਿ ਇਸ ਵੇਲੇ ਮੇਅਰ ਨਹੀਂ ਹਨ ਜਿਹੜੇ ਕਿ ਜਲੰਧਰ ਦੇ ਵਿਕਾਸ ਲਈ ਸਰਕਾਰ ਕੋਲ ਕੋਈ ਫੰਡ ਲਿਆ ਸਕਣ।